ਇਹਨਾਂ ਨੇ ਬਣਾਇਆ ਹੋਇਆ ਆ, ਸੁਰੰਗ ਹੀ ਬਣੀ ਹੋਈ ਆ ਤੇ ਸਾਰੀ ਜਿਹੜੀ ਸੁੰਦਰਤਾ ਕਿਲੇ ਦੀ ਖਤਮ ਹੋ ਗਈ ਕਿਲੇ ਨੂੰ ਅੱਗ ਲੱਗਣ ਕਰਕੇ। ਲੈ ਬਈ, ਇਹ ਆ ਨਾਰੀਅਲ, ਵੈਸੇ ਕਾਫੀ ਵੱਡਾ ਨਾਰੀਅਲ ਹੈ ਤੇ ਬਾਕੀ ਪਾਣੀ ਵੀ ਮੈਨੂੰ ਲੱਗਦਾ ਕਾਫੀ ਜ਼ਿਆਦਾ ਹੋਏਗਾ ਇਹਦੇ ਵਿੱਚ। ਜਿਵੇਂ ਮੰਨ ਲਓ ਕੋਈ ਵੀ ਆ ਬਾਹਰੀ ਕੋਈ ਹਮਲਾ ਕਰਦਾ ਤੇ ਇਹਨਾਂ ਸੁਰਾਖਾਂ ਦੇ ਵਿੱਚ ਜਿਹੜੇ ਸੈਨਿਕ ਹੁੰਦੇ ਸੀ ਉਹ ਵੇਖਦੇ ਸੀ, ਜਿਵੇਂ ਮੰਨ ਲਓ ਬੰਦੂਕਾਂ ਜਾਂ ਤੋਪਾਂ। ਰੇਡੀਓ ਪਿਆ ਆ, ਇਹ ਰੇਡੀਓ ਚੱਲ ਰਿਹਾ ਹੈਗਾ। ਉਦੋਂ ਜਿਹੜੇ 18ਵੀਂ 19ਵੀਂ ਸਦੀ ਦੇ ਵਿੱਚ ਜਿਹੜੇ ਰੇਡੀਓ ਚੱਲਦੇ ਹੁੰਦੇ ਸੀ ਉਹ ਇਦਾਂ ਦੇ ਸੀ। ਕਿਲੇ ਦੇ ਵਿੱਚ ਨਾ ਤਕਰੀਬਨ 9 ਦਰਵਾਜ਼ੇ ਨੇ ਤੇ ਆਹ ਜਿਹੜਾ ਹੈਗਾ ਖਿੜਕੀ ਦਰਵਾਜ਼ਾ, ਉਹ 1732 ਦੇ ਬਣੇ ਹੋਏ। ਆਪਣੇ ਸਫ਼ਰਾਂ ਨਾਲ ਜੁੜੇ ਹੋਏ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕੱਲ ਆਪਾਂ ਕਪੋਲੀ ਤੋਂ ਪਹੁੰਚੇ ਸੀ Pune NH 48 ਤੇ ਬਣੇ ਗੁਰਦੁਆਰਾ ਸਿੰਘ ਸਭਾ। ਕੋਈ ਵੀ ਮਿੱਤਰ ਪਿਆਰਾ ਸਫ਼ਰਾਂ ਦੇ ਦੌਰਾਨ Pune ਮਤਲਬ ਕਪੋਲੀ ਜਾਂ ਮੁੰਬਈ ਤੋਂ Pune ਨੂੰ ਆ ਰਿਹਾ ਹੋਵੇ ਤੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਠਹਿਰਨ ਦਾ ਪ੍ਰਬੰਧ ਹੈ। ਇਹ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਹੈ ਜੋ ਕਿ ਹੂ ਰੋਡ ਹੈ, Pune ਤੋਂ ਤਕਰੀਬਨ 20 ਕਿਲੋਮੀਟਰ ਪਿੱਛੇ ਰਹਿ ਜਾਂਦਾ ਹੈ ਤੇ ਹਾਈਵੇ ਦੇ ਉੱਪਰ ਬਣਿਆ ਆ NH 48 ਜਿਹੜਾ ਹਾਈਵੇ Pune ਨੂੰ ਜਾਂਦਾ, ਇਸ ਰੋਡ ਦੇ ਉੱਪਰ ਗੁਰਦੁਆਰਾ ਸਾਹਿਬ ਬਣਿਆ ਆ। ਤੇ ਜੇਕਰ ਸਫ਼ਰਾਂ ਦੀ ਸ਼ੁਰੂਆਤ ਗੁਰੂ ਘਰ ਤੋਂ ਹੁੰਦੀ ਏ ਤੇ ਸਫ਼ਰ ਬਹੁਤ ਹੀ ਵਧੀਆ ਰਹਿੰਦਾ ਹੈ, ਅੰਗ ਸੰਗ ਸਹਾਈ ਰਹਿੰਦਾ ਗੁਰੂ ਮਹਾਰਾਜ। ਇਸ ਕਰਕੇ ਆਪਾਂ ਜ਼ਿਆਦਾਤਰ ਸਫ਼ਰਾਂ ਦੀ ਸ਼ੁਰੂਆਤ ਗੁਰੂ ਘਰ ਦੇ ਵਿੱਚੋਂ ਹੀ ਕਰਦੇ ਹਾਂ। ਤੇ ਬਣੇ ਰਿਹਾ ਜੇ ਆਪਣੇ ਸਫ਼ਰਾਂ ਨਾਲ, ਮਿਲਦੇ ਹਾਂ ਤੁਹਾਨੂੰ ਅਗਲੀਆਂ ਰਾਹਾਂ ਤੇ। Pune 'ਚ ਐਂਟਰ ਕਰ ਚੁੱਕੇ ਆ ਤੇ ਆਹ ਵੇਖੋ Pune ਦੀਆਂ ਸੜਕਾਂ ਤੇ ਵਿਛਿਆ ਪਿਆ ਜਾਲ। ਆਹ ਚੱਲਦੀ ਪਈ ਮੈਟਰੋ ਲਾਈਨ ਤੇ ਇਧਰਲੇ ਬੰਨੇ ਵੇਖੋ ਪੁਲ ਬਣੇ ਹੋਏ।
ਬਾਈ ਨੂੰ ਪੁੱਛਿਆ ਤੇ Pune 'ਚ ਘੁੰਮਣ ਵਾਲੀਆਂ ਕਿਹੜੀਆਂ ਜਗ੍ਹਾ ਹੈਗੀਆਂ ਨੇ, ਇਹ ਵੀਰ ਕਹਿੰਦਾ ਵੀ ਸ਼ਨੀਵਾਰ ਵਾੜਾ ਜਿਹੜਾ ਉੱਥੇ ਪਹਿਲਾਂ ਜਾਓ। ਤੇ ਹੁਣ ਆਪਾਂ ਸ਼ਨੀਵਾਰ ਵਾੜਾ ਸਰਚ ਕਰਦੇ ਆ ਤੇ ਉਧਰਲੇ ਬੰਨੇ ਨੂੰ ਜਾਂਦੇ ਆ, ਉਹ ਕਿਲ੍ਹਾ ਹੈ ਕੋਈ, ਉਧਰਲੇ ਬੰਨੇ ਆਪਾਂ ਜਾਂਦੇ ਆ।
ਦੇਖੀ ਮੇਰੀ ਗੱਲ ਸੁਣੀ। ਆਪਾਂ ਪਹੁੰਚ ਚੁੱਕੇ ਆ ਇਸ ਟਾਈਮ Pune ਤੇ Pune ਦੀ ਸਭ ਤੋਂ ਮਸ਼ਹੂਰ ਥਾਂ ਗਿਣੀ ਜਾਂਦੀ ਆ ਸ਼ਨੀਵਾਰ ਵਾੜਾ ਕਿਲਾ। ਇਹ ਕਿਲਾ ਬਾਜੀ ਰਾਓ ਨੇ ਆਪਣੀ ਪਤਨੀ, ਪਹਿਲੀ ਪਤਨੀ ਨੂੰ ਬਣਵਾ ਕੇ ਦਿੱਤਾ ਸੀ ਔਰ ਇਸ ਕਿਲੇ ਦੀ ਨੀਂਹ ਸ਼ਨੀਵਾਰ ਦੇ ਦਿਨ ਰੱਖੀ ਗਈ ਸੀ, ਇਸ ਲਈ ਇਸ ਕਿਲੇ ਦਾ ਨਾਂ ਸ਼ਨੀਵਾੜਾ ਰੱਖਿਆ ਗਿਆ। ਤੇ ਇਹ ਜਿਹੜੇ ਬਾਜੀ ਰਾਓ ਸੀ ਇਹ Shiva ji ਮਹਾਰਾਜ ਦੇ ਬਹੁਤ ਹੀ ਕਰੀਬੀ ਸੀ ਤੇ ਇਸ ਲਈ ਹੁਣ ਆਪਾਂ ਇਸ ਕਿਲੇ ਦੇ ਤੁਹਾਨੂੰ ਵਿਊ ਦਿਖਾਉਣੇ ਆ, ਕਿਲਾ ਤੁਹਾਨੂੰ ਦਿਖਾਉਣੇ ਆ, ਬਣੇ ਰਿਹਾ ਜੇ ਆਪਣੀ ਇਸ ਕਿਲੇ ਦਾ ਐਂਟਰੀ ਗੇਟ।
ਵੀਡੀਓ ਨਾਲ।
ਤੇ ਹੁਣ ਆਪਾਂ ਅੰਦਰ ਕਿਲੇ ਦੇ ਐਂਟਰੀ ਕਰਦੇ ਆ ਤੇ ਬਾਕੀ ਇਸ ਚੀਜ਼ ਦਾ ਨਹੀਂ ਪਤਾ ਵੀ ਆਪਾਂ ਨੂੰ ਵੀਡੀਓਗ੍ਰਾਫੀ ਕਰਨ ਦੇਣਗੇ ਜਾਂ ਨਹੀਂ ਕਰਨ ਦੇਣਗੇ। ਜੇਕਰ ਵੀਡੀਓਗ੍ਰਾਫੀ ਕਰਨ ਦੇਣਗੇ ਤੇ ਫਿਰ ਤਾਂ ਬਹੁਤ ਹੀ ਵਧੀਆ ਸੀਨ ਹੋਣ ਵਾਲਾ। ਤੇ ਇੱਥੋਂ ਹੋਏਗੀ ਆਪਣੀ ਮਿਲਦੀ ਹੈ ਟਿਕਟ, ਜਿਹੜੇ ਮੰਨ ਲਓ ਇੰਡੀਅਨ ਨੇ ਉਹਨਾਂ ਵਾਸਤੇ 25 ਰੁਪਏ ਦੀ ਟਿਕਟ ਹੈ ਤੇ ਵਿਦੇਸ਼ੀਆਂ ਵਾਸਤੇ 300 ਰੁਪਈਆ ਟਿਕਟ। ਲਓ ਜੀ, ਐਂਟਰ ਕਰਦਿਆਂ ਹੀ ਵਿਊ ਬਾਹਲਾ ਹੀ ਜ਼ਬਰਦਸਤ ਨਜ਼ਰ ਆਇਆ।
ਤੇ ਸਾਰੇ ਬੰਨੇ ਹਰਿਆਲੀ ਤੇ ਵਿਊ ਆਪਾਂ ਤੁਹਾਨੂੰ ਪੂਰਾ ਘੈਂਟ ਦਿਖਾਉਣੇ ਆ ਵੀ। ਹਾਂ, ਇਸ ਕਿਲੇ ਨੂੰ ਘੁੰਮਦੇ ਆ ਤੇ ਦੇਖਦੇ ਆ ਇਸ ਕਿਲੇ ਦੇ ਵਿੱਚ ਕੀ ਕੁਛ ਹੈਗਾ।
ਵਿੱਚ ਨਾ
ਕਾਫੀ ਸਾਰੇ ਕੁੰਡ ਬਣਾਏ ਗਏ ਸੀ, ਕਾਫੀ ਦਰਵਾਜ਼ੇ ਸੀ ਤੇ ਇਸ ਕਿਲੇ ਦੀ ਜਿਹੜੀ ਨੀਂਹ ਆ ਉਹ ਰੱਖੀ ਗਈ ਸੀ 1730 ਦੇ ਵਿੱਚ। ਮੈਂ ਕਿਲੇ ਦੀ ਇਸ ਪਾਰਕ ਦੇ ਵਿੱਚ ਪਹੁੰਚੇ ਆ ਤੇ ਕਿਲੇ ਦੇ ਆਸ-ਪਾਸ ਨਾ ਕਿਲੇ 'ਚ ਐਂਟਰੀ ਵਾਲੇ ਇਦਾਂ ਦੇ ਬਹੁਤ ਸਾਰੇ ਗੇਟ ਬਣੇ ਹੋਏ ਨੇ। ਵਾਸਤੇ ਨਾ ਇੱਥੇ ਕਿਲੇ ਦੇ ਹਰ ਜਗ੍ਹਾ ਤੇ ਕੈਮਰੇ ਵੀ ਲੱਗੇ ਹੋਏ ਆ। ਆਹ ਦੇਖੋ, ਜਿਵੇਂ ਆਹ ਗੇਟ ਹੈ, ਬਹੁਤੇ ਪੁਰਾਣੇ ਗੇਟ ਹੈਗੇ ਆ। ਮਤਲਬ 1730 ਦੇ ਵਿੱਚ ਇਹਦੀ ਜਿਹੜੀ ਆ ਨੀਂਹ ਰੱਖੀ ਗਈ ਤੇ 1732 ਦੇ ਵਿੱਚ ਇਹ ਕਿਲਾ ਬਣ ਕੇ ਕੰਪਲੀਟ ਹੋ ਗਿਆ। ਕਿਲੇ ਦੇ ਵਿੱਚ ਨਾ ਤਕਰੀਬਨ 9 ਦਰਵਾਜ਼ੇ ਨੇ ਤੇ ਆਹ ਜਿਹੜਾ ਹੈਗਾ ਖਿੜਕੀ ਦਰਵਾਜ਼ਾ, ਆਹ ਤੁਸੀਂ ਸਾਹਮਣੇ ਵੇਖ ਸਕਦੇ ਖਿੜਕੀ ਦਰਵਾਜ਼ਾ, ਤੇ ਇਹ ਉਦੋਂ ਦੇ ਆ ਮੰਨ ਲਓ 1732 ਦੇ ਬਣੇ ਹੋਏ। ਕਿਲੇ ਦੇ ਵਿੱਚ ਜਿਵੇਂ ਆਹ ਸਾਹਮਣੇ ਇੱਕ ਬਰਾਂਡਾ ਬਣਿਆ ਹੋਇਆ ਸੀ ਜਿੱਥੇ ਮੰਨ ਲਓ ਬਹਿ ਕੇ ਤੇ ਜਿਵੇਂ ਕੋਈ ਇੱਥੇ ਆਪਦਾ ਇਹ ਉਪਚਾਰ ਕਰਨਾ ਹੁੰਦਾ ਜਾਂ ਇਹਨਾਂ ਨੇ ਕੋਈ ਮੈਸੇਜ ਦੇਣਾ ਹੁੰਦਾ ਸੀ ਇਹ ਕਿਲੇ ਦੀ ਇਸ ਸਾਈਡ ਤੋਂ। ਤੇ ਇੱਧਰ ਸਾਹਮਣੇ ਆ ਦੇਖੋ ਵੀ ਇੱਕ ਨਾ ਕੁੰਡ ਬਣੇ ਹੋਏ ਆ, ਪਾਣੀ ਦੇ ਕੁੰਡ ਨੇ। ਆ ਦੇਖੋ ਚਾਰ ਚਫੇਰੇ ਜਿੱਥੇ ਪਾਣੀ ਦੇ ਫੁਹਾਰੇ ਜਾਂ ਉਹਨਾਂ ਟਾਈਮਾਂ ਦੇ ਵਿੱਚ ਕਿਲੇ ਨੂੰ ਇੱਕ ਚੰਗੀ ਦਿੱਖ ਦੇਣ ਵਾਸਤੇ ਇਹ ਬਣਾਏ ਗਏ ਸੀ। ਤੇ ਆਸ-ਪਾਸ ਨਾ ਜਿਵੇਂ ਫੁਲਵਾੜੀ ਲਗਾਈ ਹੋਈ ਆ ਤੇ ਆਹ ਸਾਹਮਣੇ ਵੇਖਣ ਦੇ ਵਿੱਚ ਪੂਲ ਬਣਿਆ ਹੋਇਆ ਕਿਲੇ ਦਾ ਤੇ ਇੱਥੇ ਬੈਠ ਕੇ ਇੱਥੋਂ ਦਾ ਦ੍ਰਿਸ਼ ਜਿਹੜਾ ਨਾ ਬਹੁਤ ਘੈਂਟ ਨਜ਼ਰ ਆਉਂਦਾ ਹੋਵੇਗਾ ਉਹਨਾਂ ਟਾਈਮਾਂ ਦੇ ਵਿੱਚ। ਪਰ ਹੁਣ ਕਿਲੇ ਦੇ ਵਿੱਚ ਕਾਫੀ ਜ਼ਿਆਦਾ ਜਿਵੇਂ ਕਹਿ ਲਈਏ ਕਿਲੇ ਦੀ ਖੂਬਸੂਰਤੀ ਜਿਹੜੀ ਆ ਉੱਡ ਗਈ ਆ। ਉਹਦਾ ਕਾਰਨ ਵੀ ਦੱਸਦੇ ਆ ਵੀ ਕਿਲੇ ਦੇ ਕੀ ਨੁਕਸਾਨ ਹੋਏ ਸੀ ਪਹਿਲਾਂ। ਕਿਲੇ ਦੇ ਅਗਲੇ ਪੋਰਸ਼ਨ ਦੇ ਵਿੱਚ ਆ ਗਏ ਆ ਤੇ ਇਹ ਵੇਖੋ ਕਿਲਾ ਨਾ ਜਿਵੇਂ ਬਿਲਕੁਲ ਥੇਹ ਹੋ ਚੁੱਕਾ ਹੈ। ਕਿਲਾ ਜਿਵੇਂ ਕਹਿੰਦੇ ਆ ਬਰਬਾਦ ਹੋਇਆ ਪਿਆ। ਇਸ ਕਿਲੇ ਦੇ ਵਿੱਚ ਕੀ ਕਹਿੰਦੇ ਵੀ ਕਿਲੇ ਨੂੰ ਅੱਗ ਲੱਗ ਗਈ ਸੀ ਕੁਛ ਮਤਲਬ 18ਵੀਂ ਸਦੀ ਦੇ ਵਿੱਚ ਆ ਕੇ ਇਸ ਕਿਲੇ ਨੂੰ ਜਦੋਂ ਅੱਗ ਲੱਗੀ ਤੇ ਕਿਲੇ ਦੀ ਜਿਹੜੀ ਸਾਰੀ ਸੁੰਦਰਤਾ ਸੀ ਉਹ ਸਾਰੀ ਨਸ਼ਟ ਹੋ ਗਈ। ਆਹ ਦੇਖੋ, ਆਹ ਕਿਲੇ ਦੇ ਵਿੱਚ ਕਿੱਦਾਂ ਦਾ ਇਹਨਾਂ ਨੇ ਬਣਾਇਆ ਹੋਇਆ ਆ, ਸੁਰੰਗ ਹੀ ਬਣੀ ਹੋਈ ਆ ਤੇ ਸਾਰੀ ਜਿਹੜੀ ਸੁੰਦਰਤਾ ਕਿਲੇ ਦੀ ਖਤਮ ਹੋ ਗਈ ਕਿਲੇ ਨੂੰ ਅੱਗ ਲੱਗਣ ਕਰਕੇ। ਇਧਰਲੇ ਬੰਨੇ ਥੋੜ੍ਹੀਆਂ ਜਿਹੀਆਂ ਪੌੜੀਆਂ ਬਣੀਆਂ ਹੋਈਆਂ ਨੇ ਤੇ ਇੱਕ ਆਹ ਜਿਹੜਾ ਪਾਣੀ ਦਾ ਡੋਮ ਬਣਿਆ ਹੋਇਆ ਜਿੱਥੇ ਪਾਣੀ ਦੀ ਹੋਡੀ ਆ ਤੇ ਇੱਕ ਇੱਧਰਲੇ ਬੰਨੇ ਆ ਪੌੜੀਆਂ ਤੇ ਇਹਦੇ ਉੱਪਰਲੇ ਬੰਨੇ ਬੈਠਣ ਵਾਸਤੇ ਇੱਕ ਇੱਥੇ ਵੀ ਪਾਣੀ ਦਾ ਹੀ ਡੋਮ ਬਣਿਆ, ਜਿਵੇਂ ਪਾਣੀ ਆ ਵੇਖੋ ਪਾਣੀ ਦੀ ਨਿਕਾਸੀ ਵਾਸਤੇ। ਤੇ ਬਹੁਤ ਮਤਲਬ ਪੁਰਾਣਾ ਬਣਿਆ ਹੋਇਆ ਕਿਲਾ ਤੇ ਇਹਦੀ ਰੀਨਿਊ ਵੀ ਨਹੀਂ ਕੀਤਾ ਹੈਗਾ, ਜਿਵੇਂ ਮੰਨ ਲਓ ਪਹਿਲਾਂ ਦਾ ਹੀ ਸਾਰਾ ਕੁਝ ਉੱਦਾਂ ਦਾ ਹੀ ਛੱਡਿਆ ਆ, ਜੋ ਪਹਿਲਾਂ ਨੁਕਸਾਨ ਹੋ ਗਿਆ ਸਾਰਾ ਉਵੇਂ ਦਾ ਉਵੇਂ ਹੀ ਹੈ।
ਇਹ 7 ਮੰਜ਼ਿਲਾ ਮਹਿਲ ਸੀ।
ਤੇ ਉਹਨਾਂ ਟਾਈਮਾਂ ਦੇ ਵਿੱਚ ਜਦੋਂ 1730-32 ਦੇ ਵਿੱਚ ਇਹ ਕਿਲ੍ਹਾ ਬਣਿਆ ਤੇ ਉਦੋਂ ਇਹਦਾ ਖਰਚਾ ਆਇਆ ਸੀ 16,110 ਰੁਪਈਏ ਉਹਨਾਂ ਟਾਈਮਾਂ ਦੇ ਵਿੱਚ, ਤੇ ਹੁਣ ਤਾਂ ਕਰੋੜਾਂ ਅਰਬਾਂ ਰੁਪਈਏ ਵੀ ਲੱਗ ਸਕਦੇ। ਤੇ ਆਹ ਸਾਹਮਣੇ ਇਹਨਾਂ ਨੇ ਸਟੇਜ ਬਣਾਇਆ ਆ, ਜਦੋਂ ਮੰਨ ਲਓ ਕੋਈ ਛੋਟਾ ਮੋਟਾ ਕੋਈ ਪ੍ਰੋਗਰਾਮ ਰੱਖਦੇ ਆ ਤੇ ਆਹ ਕੁਰਸੀਆਂ 'ਤੇ ਬਹਿ ਕੇ। ਇਹਦੇ ਨਾ ਹਰ ਸਾਈਡ 'ਤੇ, ਹਰ ਸੈਂਟਰ 'ਚ ਤੇ ਹਰ ਸਾਈਡ 'ਤੇ ਇੱਦਾਂ ਦੇ ਪਾਣੀ ਦੇ ਚਸ਼ਮੇ ਬਣੇ ਹੋਏ ਆ। ਤੇ ਇੱਧਰ ਆਹ ਕੋਈ ਹਿਸਾਬ ਕਿਤਾਬ ਬਣਿਆ ਹੋਏਗਾ ਪਹਿਲਾਂ ਦਾ। ਆਹ ਵੇਖੋ, ਸਾਰੇ ਜਿਵੇਂ ਬਰਬਾਦ ਹੋਏ ਹੋਏ ਨੇ। ਇਹ ਕਿਲ੍ਹੇ ਨੂੰ ਜਦੋਂ ਅੱਗ ਲੱਗੀ ਸੀ ਨਾ, ਉਦੋਂ ਦੇ ਮੰਨ ਲਓ ਵੀ ਸਾਰਾ ਕੁਝ ਨਸ਼ਟ ਹੋ ਗਿਆ। ਇੱਥੇ ਇਹ ਹੋ ਚੁੱਕਾ ਕਿਲ੍ਹਾ। ਆ ਕਿਵੇਂ ਹੋਡੀਆਂ ਬਣੀਆਂ, ਸ਼ਾਇਦ ਇਹ ਕੋਈ ਚੁੱਲ੍ਹਾ ਬਣਿਆ ਹੋਇਆ, ਇੱਦਾਂ ਦਾ ਵੇਖਣ 'ਚ ਪ੍ਰਤੀਤ ਹੋ ਰਿਹਾ। ਤੇ ਇੱਧਰਲੇ ਬੰਨੇ ਵੀ ਪਾਣੀ ਦਾ ਕੋਈ ਪਾਣੀ ਦੀ ਨਿਕਾਸੀ ਵਾਸਤੇ ਆ, ਉਹਨਾਂ ਸਮਿਆਂ ਦੇ ਵਿੱਚ ਕੋਈ ਇਹਦੀ ਕਾਰਾਗਰੀ ਕੀਤੀ ਹੋਈ ਆ। ਇੱਧਰ ਕੋਈ ਮੰਨ ਲਓ ਕੋਈ ਵੱਡਾ ਬਰਤਨ ਲੰਗਰ ਹਾਲ ਹੋ ਸਕਦਾ ਉਦੋਂ ਦਾ।
ਉਧਰ ਜਹਾਜ਼ ਵੇਖੋ ਹਵਾ ਦੇ ਵਿੱਚ ਉੱਡਦਾ ਪਿਆ।
ਕਿਲ੍ਹੇ ਦਾ ਜਿਹੜਾ ਬਿਲਕੁਲ ਜਿਹੜਾ ਸੈਂਟਰ ਸੀਗਾ ਉਹ ਆਹ ਵਾਲਾ, ਤੇ ਇੱਥੇ ਹੁਣ ਇਹਨਾਂ ਨੇ ਫੁਹਾਰੇ ਲਾਏ ਹੋਏ ਆ। ਸ਼ਾਮ ਦਾ ਜਿਹੜਾ ਟਾਈਮ ਹੈ ਨਾ, ਉਹ ਫੁਹਾਰੇ ਜਦੋਂ ਚੱਲਦੇ ਤੇ ਨਾਲ ਲਾਈਟਾਂ ਚੱਲਦੀਆਂ ਨੇ ਤੇ ਬੜਾ ਵਧੀਆ ਘੈਂਟ ਨਜ਼ਾਰਾ ਨਜ਼ਰ ਆਉਂਦਾ। ਆਹ ਸਾਰੇ ਫੁਹਾਰੇ ਆ, ਇਹ ਸ਼ਾਮ ਦੇ ਟਾਈਮ ਨੂੰ ਛੱਡਦੇ ਨੇ। ਆਹ ਜਦੋਂ ਕੋਈ ਸਰਕਾਰੀ ਪ੍ਰੋਗਰਾਮ ਹੁੰਦਾ ਤੇ ਇੱਧਰ ਵੇਖੋ ਕੁਰਸੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ, ਤੇ ਇੱਥੇ ਸਾਰੇ ਜਿਹੜੇ ਲੋਕ ਨੇ ਉਹ ਕਿਲ੍ਹੇ ਦੇ ਵਿੱਚ ਬੈਠਦੇ ਨੇ। ਤੇ ਜਿਵੇਂ ਮੰਨ ਲਓ 26 ਜਨਵਰੀ ਹੋ ਗਿਆ ਜਾਂ 15 ਅਗਸਤ ਹੋ ਗਿਆ, ਉਹ ਇਸ ਕਿਲ੍ਹੇ ਦੇ ਵਿੱਚ ਬੈਠ ਕੇ, ਆਹ ਸਾਹਮਣੇ ਇਹਨਾਂ ਕੁਰਸੀਆਂ 'ਤੇ ਬੈਠ ਕੇ ਇੱਧਰ ਪ੍ਰੋਗਰਾਮ।
ਸਾਹਮਣੇ
ਝੂਲਦਾ ਪਿਆ ਹੈ ਭਾਰਤ ਦਾ ਝੰਡਾ ਹਵਾ ਦੇ ਵਿੱਚ, ਤੇ ਇੱਥੋਂ ਜਿਹੜੀ ਆ ਝੰਡੇ ਨੂੰ ਸਲਾਮੀ ਦਿੱਤੀ ਜਾਂਦੀ। ਹੁਣ ਕਿਲ੍ਹੇ ਦੇ ਆਪਾਂ ਜਿਵੇਂ ਕਹਿ ਦਈਏ ਪੱਛਮ ਵਾਲੀ ਸਾਈਡ 'ਤੇ ਆ ਗਏ ਆ, ਤੇ ਉੱਧਰਲੀ ਸਾਈਡ ਤੋਂ ਆਪਾਂ ਚੱਲੇ ਸੀ ਕਿਲ੍ਹੇ ਨੂੰ ਘੁੰਮਣ ਵਾਸਤੇ। ਤੇ ਇੱਧਰ ਵੀ ਸੇਮ ਜਿਵੇਂ ਪਾਣੀ ਦਾ ਫੁਹਾਰੇ ਲਾਏ ਹੋਏ ਨੇ, ਤੇ ਜਿਵੇਂ ਕਹਿ ਦਈਏ ਵੀ ਉਹਨਾਂ ਸਮਿਆਂ ਦੇ ਵਿੱਚ ਰਾਜੇ ਮਹਾਰਾਜੇ ਰਾਣੀਆਂ ਜਿਹੜੀਆਂ ਚੀਜ਼ਾਂ ਦੇ ਸ਼ੌਂਕ ਰੱਖਦੇ ਸੀ, ਉੱਦਾਂ ਦੀ ਇਹਨਾਂ ਨੇ ਦਿੱਖ ਬਣਾਈ ਹੋਈ ਸੀ। ਮੰਨ ਲਓ ਅੱਜ 1730-32 ਦੇ ਵਿੱਚ ਲੋਕਾਂ ਦੀ ਸੋਚ ਕਿਵੇਂ ਦੀ ਸੀ, ਕਿੱਦਾਂ ਦਾ ਲੋਕ ਇੰਜੋਏ ਕਰਦੇ ਸੀਗੇ ਰਾਜੇ ਮਹਾਰਾਜੇ, ਉਹਨਾਂ ਦੇ ਹਿਸਾਬ ਨਾਲ ਹੀ। ਅੱਜ ਤਾਂ ਬਹੁਤ ਸਮਾਂ ਬਦਲ ਗਿਆ ਤੇ ਅੱਜ ਦੇ ਲੋਕਾਂ ਦੇ ਜਿਹੜੇ ਸ਼ੌਂਕ ਵੱਖਰੇ ਆ। ਉਦੋਂ ਜਿਵੇਂ ਕੁਦਰਤੀ ਜਿਹੜੇ ਸ਼ੌਂਕ ਸੀ ਨਾ, ਉਹ ਜ਼ਿਆਦਾ ਪਾਲੇ ਜਾਂਦੇ ਸੀ। ਲੋਕ ਕੁਦਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਤੇ ਕਿਲ੍ਹੇ ਦੀਆਂ ਕੰਧਾਂ ਵੀ ਹਮੇਸ਼ਾ ਵੇਖੋ ਕਿੰਨੀਆਂ ਜ਼ਬਰਦਸਤ ਮਜ਼ਬੂਤ ਹੁੰਦੀਆਂ ਸੀ। ਇੱਧਰਲੇ ਬੰਨੇ ਨਾ ਕਿਲ੍ਹਿਆਂ ਦੇ ਜਿਹੜੇ ਕਿਲ੍ਹੇ ਦੇ ਨਾ ਖੂਫੀਆ ਦਰਵਾਜ਼ੇ ਰੱਖੇ ਹੋਏ ਨੇ। ਜਦੋਂ ਇਹ ਕਿਲ੍ਹੇ ਜਿਹੜੇ ਹੁੰਦੇ ਨੇ ਨਾ, ਇਹਨਾਂ 'ਤੇ ਮੰਨ ਲਓ ਕੋਈ ਰਾਜਾ ਹਮਲਾ ਕਰ ਦਿੰਦਾ ਤੇ ਜਦੋਂ ਭਾਰੀ ਪੈਂਦੇ ਆ ਕਿਲ੍ਹੇ ਵਾਲਿਆਂ 'ਤੇ, ਤੇ ਫਿਰ ਇਹਨਾਂ ਦੇ ਖੂਫੀਆ ਦਰਵਾਜ਼ੇ ਹੁੰਦੇ ਨੇ। ਜਿਵੇਂ ਅੱਜ ਵੀ ਜਿਵੇਂ ਮੰਨ ਲਓ ਕੋਈ ਵਿਧਾਨ ਸਭਾ ਹੋ ਗਈ ਜਾਂ ਕੋਈ ਕੋਰਟ ਹੁੰਦੇ ਨੇ, ਉਹ ਜੱਜਾਂ ਦੇ ਵੀ ਜਾਣ ਵਾਸਤੇ ਰਸਤੇ ਇਹਨਾਂ ਨੇ ਵੱਖਰੇ ਪਬਲਿਕ ਤੋਂ ਜਿਹੜੇ ਵੱਖਰੇ ਰੱਖੇ ਹੁੰਦੇ ਨੇ। ਉਹੀ ਹਿਸਾਬ ਕਿਤਾਬ ਵੀ ਇਹ ਕਿਲ੍ਹਿਆਂ ਦਾ ਵੀ ਜਿਹੜਾ ਨਿਰਮਾਣ ਇਸ ਹਿਸਾਬ ਨਾਲ ਕੀਤਾ ਹੁੰਦਾ ਸੀ ਵੀ ਜੇ ਕੋਈ ਕਿਲ੍ਹੇ ਦੇ ਉੱਤੇ ਬਾਹਰੀ ਹਮਲਾ ਹੁੰਦਾ ਤੇ ਉਹ ਦਰਵਾਜ਼ੇ ਦੇ ਵਿੱਚ, ਗੁਪਤ ਦਰਵਾਜ਼ੇ ਦੇ ਵਿੱਚ ਦੀ ਹੁੰਦਾ ਆ ਜਿਹੜਾ ਕੋਈ ਰਾਜਾ ਮਹਾਰਾਜਾ ਆਪਣੇ ਪਰਿਵਾਰ ਨੂੰ ਲੈ ਕੇ ਨਿਕਲ ਜਾਂਦਾ ਸੀ। ਉਹੀ ਇੱਥੇ ਇਸ ਕਿਲ੍ਹੇ ਦੇ ਵਿੱਚ ਵੀ ਹੈ।
ਹੁਣ ਆਪਾਂ ਇਸ ਟਾਈਮ ਪਹੁੰਚੇ ਆ ਕਿਲ੍ਹੇ ਦੇ ਨਰਾਇਣ ਗੇਟ ਦੇ ਬਿਲਕੁਲ ਸਾਹਮਣੇ। ਇਹ ਕਿਲ੍ਹੇ ਦਾ ਨਰਾਇਣ ਗੇਟ ਹੈ
ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਸਾਹਮਣੇ ਕਿਲ੍ਹੇ ਦੇ ਤੁਹਾਨੂੰ ਦਿਖਾਉਂਦੇ ਆ, ਇਸ ਜਗ੍ਹਾ ਤੇ ਨਾ ਸ਼ਾਇਦ ਪਾਣੀ ਖੜਦਾ ਹੋਏਗਾ ਤੇ ਬਹੁਤ ਜ਼ਿਆਦਾ ਡੂੰਘਾ ਬਣਾਇਆ ਹੋਇਆ ਹੈ। ਤੇ ਉਧਰਲੇ ਬੰਨਿਓ ਜਾਂ ਹੋ ਸਕਦਾ ਕਿਲ੍ਹੇ ਦਾ ਜਿੰਨਾ ਵੀ ਹੈ ਇੱਕ ਇਹ ਪੂਲ ਬਣਾਇਆ ਹੋਵੇ ਸਭ ਤੋਂ ਵੱਡਾ ਨਹਾਉਣ ਵਾਸਤੇ। ਉਹਨਾਂ ਟਾਈਮਾਂ ਦੇ ਵਿੱਚ ਕਿਲ੍ਹੇ ਦਾ ਪੂਲ ਵੀ ਆਪਾਂ ਨੂੰ ਕਹਿ ਸਕਦੇ ਹਾਂ। ਆਹ ਦੇਖੋ ਇੱਧਰਲੇ ਬੰਨਿਓ ਕਾਫੀ ਵੱਡੀਆਂ ਵੱਡੀਆਂ ਦੀਵਾਰਾਂ, ਬਹੁਤ ਵੱਡੀਆਂ ਵੱਡੀਆਂ ਦੀਵਾਰਾਂ ਤੇ ਇੱਧਰ ਹੋਡੀਆਂ ਬਣੀਆਂ ਹੋਈਆਂ ਨੇ ਇਸ ਕਿਲ੍ਹੇ ਦੇ ਵਿੱਚ। ਤੇ ਇੱਧਰੋਂ ਬਹੁਤ ਜ਼ਿਆਦਾ ਖੁੱਲ੍ਹਾ ਜਗ੍ਹਾ ਹੈ ਤੇ ਇੱਧਰਲੇ ਬੰਨੇ ਵੀ ਕੋਈ ਰਸਤਾ ਬਣਿਆ ਹੋਇਆ, ਇੱਧਰ ਪੌੜੀ ਟਾਈਪ ਬਣਿਆ ਹੋਇਆ ਤੇ ਇੱਧਰਲੇ ਬੰਨੇ ਕੁਛ ਨਹੀਂ ਹੈਗਾ, ਕੋਈ ਪੌੜੀ ਨਹੀਂ ਹੈਗੀ। ਹੋ ਸਕਦਾ ਹੈ ਉਸ ਟਾਈਮ ਦਾ ਇਹ ਪੂਲ ਹੋਵੇ।
ਇਸ ਗੇਟ ਤੋਂ ਉੱਪਰਲੇ ਬੰਨੇ ਚੜ੍ਹ ਕੇ ਕਿਲ੍ਹਾ ਵੇਖਣ ਦਾ ਰਸਤਾ, ਤੇ ਆਪਾਂ ਹੁਣ ਗੇਟ ਤੇ ਇਸ ਗੇਟ ਨਰਾਇਣ ਗੇਟ ਤੋਂ ਉੱਪਰਲੇ ਬੰਨੇ ਜਾਂਦੇ ਹਾਂ, ਜਿੱਧਰ ਆ ਉੱਪਰਲੇ ਬੰਨੇ ਸਾਰਾ ਘੁੰਮਣ ਵਾਸਤੇ ਆ ਬਣਿਆ ਹੋਇਆ। ਤੇ ਹੁਣ ਕਿਲ੍ਹਾ ਤੁਹਾਨੂੰ ਉੱਪਰਲੇ ਬੰਨੇ ਦਿਖਾਉਣੇ ਆ ਕਿੱਦਾਂ ਦਾ ਲੱਗਦਾ।
ਇਸ ਕਿਲ੍ਹੇ ਦੇ ਨਾ ਤੁਹਾਨੂੰ ਖਾਸ ਗੱਲ ਦਿਖਾਉਣਾ ਮੈਂ। ਆਹ ਦੇਖੋ ਹੋਲ ਦਿਖਦੇ ਪਏ ਨਾ, ਇੱਧਰਲੇ ਬੰਨੇ ਵੀ ਹੋਲ ਹੈ। ਇਹ ਚਾਰ ਚੁਫੇਰੇ ਇਹ ਕਿਲ੍ਹੇ ਦੇ ਹੋਲ ਨੇ ਇਸ ਜਗ੍ਹਾ ਤੇ। ਨਰਾਇਣ ਗੇਟ ਦੇ ਉੱਪਰਲੇ ਬੰਨੇ ਆ ਨਾ ਗੋਲ ਚੌਂਕ ਬਣਿਆ ਹੋਇਆ। ਇਹਦੇ ਵਿੱਚ ਕੀ ਹੈਗਾ, ਜਿਵੇਂ ਮੰਨ ਲਓ ਕੋਈ ਵੀ ਆ ਬਾਹਰੀ ਕੋਈ ਹਮਲਾ ਕਰਦਾ ਤੇ ਇਹਨਾਂ ਸੁਰਾਖਾਂ ਦੇ ਵਿੱਚ ਜਿਹੜੇ ਸੈਨਿਕ ਹੁੰਦੇ ਸੀ ਉਹ ਵੇਖਦੇ ਸੀ, ਜਿਵੇਂ ਮੰਨ ਲਓ ਬੰਦੂਕਾਂ ਜਾਂ ਤੋਪਾਂ, ਉਹਨਾਂ ਨਾਲ ਅਟੈਕ ਕਰਨ ਵਾਸਤੇ। ਤੇ ਆਹ ਕਿਲ੍ਹੇ ਦੀ ਕਿੱਡੀ ਵੱਡੀ ਕੰਧ ਹੈ, ਇਸ ਕੰਧ ਦਾ ਸਹਾਰਾ ਲੈ ਕੇ ਬਾਹਰੀ ਹਮਲਿਆਂ ਨੂੰ ਰੋਕਣ ਵਾਸਤੇ ਬਣਾਇਆ ਗਿਆ ਸੀ ਇਹ ਇੱਧਰਲਾ ਪੁਰਸ਼। ਕਿੰਨਾ ਜ਼ਬਰਦਸਤ ਵਿਊ ਨਜ਼ਰ ਆ ਰਿਹਾ ਹੈ ਤੇ ਕਿੰਨਾ ਹਸੀਨ ਟਾਈਮ ਹੋਵੇਗਾ, ਕਿੰਨਾ ਵਧੀਆ ਟਾਈਮ ਹੋਵੇਗਾ ਜਦੋਂ ਰਾਜੇ ਮਹਾਰਾਜੇ ਇੱਦਾਂ ਦੀਆਂ ਥਾਵਾਂ 'ਤੇ ਰਹਿੰਦੇ ਹੋਣਗੇ। ਤੇ ਸਾਰੇ ਬੰਨੇ ਵੇਖੋ ਕਿਲ੍ਹੇ ਦੀ ਕਿੱਡੀ ਵੱਡੀ ਦੀਵਾਰ ਹੈ ਤੇ ਇੱਥੇ ਖੜ੍ਹ ਕੇ ਉਸ ਟਾਈਮ ਦੇ ਵਿੱਚ ਸੈਨਿਕ ਜਿਹੜੇ ਆ ਇਸ ਕਿਲ੍ਹੇ ਦੀ ਦੇਖ ਰੇਖ ਕਰਦੇ ਹੋਣਗੇ। ਦੇਖੋ ਸੇਮ ਉਵੇਂ ਦਾ ਫਿਰ ਇੱਥੇ ਗੋਲ ਜਿਹੜੀ ਆ ਬਾਊਂਡਰੀ ਕੀਤੀ ਹੋਈ ਆ ਵੀ ਜਿਹੜੀ ਕਿ ਬਾਹਰੀ ਹਮਲਿਆਂ ਨੂੰ ਰੋਕਣ ਵਾਸਤੇ। ਆ ਦੇਖੋ ਸਾਰੇ ਬੰਨੇ ਸੁਰਾਖ ਹੈ। ਤੇ ਨੋਟ ਕਰਨ ਵਾਲੀ ਆ ਕਿੰਨਾ ਰਾਜਾ ਮਹਾਰਾਜਿਆਂ ਦਾ ਦਿਮਾਗ ਕੰਮ ਕਰਦਾ ਇਹ। ਆਹ ਦੇਖੋ ਕੰਧ ਕਿੰਨੀ ਉੱਚੀ ਆ, ਹਨਾ? ਆਹ ਕੰਧ ਨੀਵੀਂ ਆ, ਆਹ ਉੱਚੀ ਆ। ਤੇ ਇੱਥੇ ਵੇਖੋ ਹੋਲ, ਇਸ ਜਗ੍ਹਾ 'ਤੇ ਹੋਲ ਛੱਡਿਆ ਆ। ਜਦੋਂ ਮੰਨ ਲਓ ਕੋਈ ਖੜ੍ਹ ਕੇ ਕੋਈ ਉਧਰਲੇ ਬੰਨੋਂ ਅਟੈਕ ਕਰਦਾ ਤੇ ਕਿਸੇ ਮੰਨ ਲਓ ਸੈਨਿਕ ਦਾ ਕੋਈ ਨੁਕਸਾਨ ਨਾ ਹੋਵੇ, ਤੇ ਹਰ ਦੀਵਾਰ 'ਤੇ ਹਰ ਸਾਈਡ 'ਤੇ ਤੇ ਇਹ ਦੇਖ ਰੇਖ ਕਰਨ ਵਾਸਤੇ ਹਰ ਸਾਈਡ 'ਤੇ ਇੱਦਾਂ ਦੇ ਬਣਾਏ। ਉਹ ਸਾਹਮਣੇ ਕੋਈ ਕਾਲਜ ਹੈਗਾ, HV Desai college, ਉਹ ਸਾਹਮਣੇ ਨਜ਼ਰ ਆ ਰਿਹਾ। ਹਾਂ, ਕਿਲ੍ਹੇ ਦੇ ਚੜ੍ਹਦੇ ਵਾਲੀ ਸਾਈਡ 'ਤੇ ਆ ਗਏ ਆ ਤੇ ਇੱਧਰਲੇ ਬੰਨੇ ਵੀ ਉਹੀ ਆ। ਇੱਥੇ ਉਸ ਤੋਂ ਵੀ ਜ਼ਿਆਦਾ ਜਿਹੜੇ ਆ ਮੰਨ ਲਓ ਵੀ ਆਪਦੀ ਸੇਫਟੀ ਵਾਸਤੇ ਇਹਨਾਂ ਨੇ ਜਗ੍ਹਾ ਬਣਾਇਆ। ਇੱਧਰ ਦੇਖੋ, ਇੱਧਰ ਵੀ ਮੰਨ ਲਓ ਢਾਲ ਦੇ ਤੌਰ 'ਤੇ ਵਰਤਿਆ ਜਾਂਦਾ ਸੀ ਤੇ ਇੱਥੇ ਵੀ ਦੇਖ ਰੇਖ ਕਰਨ ਵਾਸਤੇ ਸੈਨਿਕਾਂ ਵਾਸਤੇ ਆ ਕਿਵੇਂ ਇੱਥੇ ਬਣੇ ਹੋਏ ਨੇ ਪੁਆਇੰਟ। ਤੇ ਇੱਧਰਲੇ ਬੰਨੇ ਫੇਰ ਉੱਪਰ ਚੜ੍ਹ ਕੇ ਇੱਥੋਂ ਵਿਊ ਜਿਹੜਾ ਹੋਰ ਜ਼ਬਰਦਸਤ ਨਜ਼ਰ ਆਉਂਦਾ। ਇਹਨਾਂ ਚੀਜ਼ਾਂ ਦਾ ਅੰਦਾਜ਼ਾ ਆਪਾਂ ਇੱਥੋਂ ਲਾ ਸਕਦੇ ਹਾਂ ਕਿ ਇਹ ਸੈਨਿਕਾਂ ਵਾਸਤੇ ਜਿਹੜੀਆਂ ਗੈਲਰੀਆਂ ਬਣੀਆਂ ਹੋਈਆਂ ਸੀ। ਹੁਣ ਤੁਸੀਂ ਵੇਖੋ ਇਹ ਬਾਹਰਲੀ ਸਾਈਡ 'ਤੇ ਆ, ਕਿਲ੍ਹੇ ਦੀ ਬਾਹਰਲੀ ਸਾਈਡ ਨੂੰ ਇਹ ਹੋਲ ਨਿਕਲੇ ਹੋਏ ਆ ਤੇ ਹੁਣ ਤੁਹਾਨੂੰ ਅੰਦਰ ਵਾਲੀ ਸਾਈਡ ਦਿਖਾਉਣੇ ਆ ਕਿਲ੍ਹੇ ਦੇ। ਇਹ ਵਾਲੀ ਅੰਦਰ ਵਾਲੀ ਸਾਈਡ ਹੈ ਤੇ ਇੱਥੇ ਤੁਸੀਂ ਦੇਖੋ ਕਿਤੇ ਵੀ ਕੋਈ ਹੋਲ ਨਹੀਂ ਹੈਗਾ, ਕਿਉਂਕਿ ਇੱਧਰ ਜਿਹੜੇ ਆ ਰਾਜਿਆਂ ਮਹਾਰਾਜਿਆਂ ਦੇ ਜਿਹੜੇ ਮੰਨ ਲਓ ਸੈਨਿਕ ਏ, ਉਹ ਆਪਦੇ ਲੋਕ ਜਿਹੜੇ ਇਹਨਾਂ ਦੇ ਇੱਥੇ ਕਿਲ੍ਹੇ 'ਚ ਰਹਿੰਦੇ ਹੋਣਗੇ ਤੇ ਇਹਨਾਂ ਨੂੰ ਪਤਾ ਇੱਧਰ ਕੋਈ ਦਿੱਕਤ ਨਹੀਂ ਗੀ, ਤੇ ਬਾਹਰਲੀ ਹਮਲੇ ਨੂੰ ਰੋਕਣ ਵਾਸਤੇ ਹੀ ਇਹ ਸਾਰਾ ਕੁਝ ਬਣਿਆ ਹੋਇਆ। ਕਿਲ੍ਹੇ ਦਾ ਦੋਵਾਂ ਬੰਨਿਆਂ ਤੋਂ ਸੈਂਟਰ ਹੈ। ਇੱਥੇ ਵੀ ਦੇਖੋ ਉਹੀ ਆ ਜਿਹੜੀ ਮੰਨ ਲਓ ਉਦੋਂ ਦੀ ਜਿਹੜੀ ਆਰਮੀ ਹੈ, ਜਿਹੜੀ ਸੈਨਾ ਸੀਗੀ, ਉਹਨਾਂ ਨੇ ਦੇਖ ਰੇਖ ਵਾਸਤੇ। ਆਹ ਦੇਖੋ ਉਹ ਕਿਲ੍ਹੇ ਦਾ ਦੂਜਾ ਸਾਈਡ ਆ ਗਿਆ, ਇੱਧਰੋਂ ਫਰੰਟ ਆ ਗਿਆ ਤੇ ਇੱਧਰਲੇ ਬੰਨੇ ਵੀ ਤੁਸੀਂ ਦੇਖੋ ਇਹ ਵੀ ਗੈਲਰੀ ਬਣੀ ਹੈ ਸੈਨਾ ਵਾਸਤੇ। ਜਿਹੜੇ ਗੇਟ ਬਣੇ ਸੀ ਇੱਦਾਂ ਦੇ ਕਹਿੰਦੇ ਵੀ 9 ਗੇਟ ਸੀਗੇ ਤੇ ਹਰ ਗੇਟ ਦੇ ਵਿੱਚੋਂ ਪੌੜੀ ਚੜ੍ਹਦੀ ਸੀਗੀ ਕਿਲ੍ਹੇ ਦੇ ਉੱਪਰਲੇ ਬੰਨੇ ਦੇਖ ਰੇਖ ਵਾਸਤੇ। ਜੇ ਮੰਨ ਲਓ ਉਹ ਜਿਹੜਾ ਗੇਟ ਹੈ, ਉਹ ਗੇਟ ਦੇ ਨਾਲ ਦੀ ਇੱਕ ਪੌੜੀ ਚੜ੍ਹਦੀ ਹੈ ਕਿਲ੍ਹੇ ਦੀ ਚਾਰ ਦੀਵਾਰੀ ਦੇ ਉੱਪਰਲੇ ਬੰਨੇ ਆਉਣ ਵਾਸਤੇ। ਤੁਸੀਂ ਇਹ ਗੱਲ ਸੋਚ ਕੇ ਵੇਖੋ ਵੀ ਅੱਜ ਤੋਂ ਤਕਰੀਬਨ 300 ਸਾਲ ਪਹਿਲਾਂ ਵੀ ਉਦੋਂ ਦੇ ਮਤਲਬ ਰਾਜਿਆਂ ਦਾ, ਇਹ ਗੱਲ ਸੋਚੋ ਵੀ ਅੱਜ ਤੋਂ 300 ਸਾਲ ਪਹਿਲਾਂ ਰਾਜਿਆਂ ਦਾ ਦਿਮਾਗ ਕਿੰਨਾ ਜ਼ਿਆਦਾ ਤੇਜ਼ ਸੀਗਾ। ਕਿਉਂਕਿ ਅੱਜ ਤੁਸੀਂ ਵੇਖੋਗੇ ਵੀ ਜਿਵੇਂ ਮੰਤਰੀਆਂ ਦੀਆਂ ਸਿਕਿਉਰਟੀਆਂ, ਮੁੱਖ ਮੰਤਰੀ, ਪ੍ਰਧਾਨ ਮੰਤਰੀ, ਉਹਨਾਂ ਦੀਆਂ ਸਿਕਿਉਰਟੀਆਂ ਬਹੁਤ ਟਾਈਟ ਹੁੰਦੀਆਂ, ਤੇ ਉਦੋਂ ਵੀ ਦੇਖੋ ਕਿਲ੍ਹਿਆਂ ਦਾ ਪੂਰਾ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਂਦਾ ਸੀ। ਇੱਧਰ ਤੁਸੀਂ ਵੇਖੋ ਵੀ ਕਿਲ੍ਹੇ ਦੇ ਸਾਰੇ ਬੰਨੇ ਆਰਮੀ ਦੀ ਦੇਖ ਰੇਖ ਹੀ ਆ। ਕਿਲ੍ਹੇ ਦੇ ਬਿਲਕੁਲ ਫਰੰਟ ਗੇਟ ਦੇ ਸਾਹਮਣੇ ਆ ਗਏ ਆ ਤੇ ਇੱਥੋਂ ਦਾ ਵਿਊ ਤੁਸੀਂ ਦੇਖੋ ਵੀ ਇੱਥੇ ਆ ਸਾਹਮਣੇ ਉੱਪਰਲੇ ਬੰਨੇ ਇੱਕ ਗੈਲਰੀ ਬਣੀ ਹੋਈ ਆ ਤੇ ਇੱਧਰ ਭਾਰਤ ਦਾ ਝੰਡਾ ਹਵਾ ਦੇ ਵਿੱਚ ਝੂਲ ਰਿਹਾ ਤੇ ਇੱਧਰਲੇ ਬੰਨੇ ਬਣੀ ਹੋਈ ਹੈ ਪਾਰਕਿੰਗ ਤੇ ਆਪਣੀ ਉਸ ਗੇਟ ਤੋਂ ਐਂਟਰੀ ਹੋਈ ਸੀ, ਮੇਨ ਜਿਹੜਾ ਦਰਵਾਜ਼ਾ ਉੱਧਰ ਹੈ ਤੇ ਇੱਧਰਲੇ ਬੰਨੇ ਆ ਸਾਰਾ ਵੇਖੋ ਗਰਾਊਂਡ ਬਣਿਆ ਹੋਇਆ। ਹੁਣ ਆਪਾਂ ਪਹੁੰਚੇ ਆ ਜਿਹੜਾ ਫਰੰਟ ਗੇਟ ਹੈ ਜਿੱਥੋਂ ਐਂਟਰੀ ਹੁੰਦੀ ਹੈ ਉਹਦੇ ਉੱਪਰਲੇ ਬੰਨੇ ਤੇ ਦੇਖੋ ਇੱਥੋਂ ਕਿਲ੍ਹੇ ਦਾ ਵਿਊ ਕਿੰਨਾ ਜ਼ਬਰਦਸਤ ਨਜ਼ਰ ਆ ਰਿਹਾ, ਪੂਰੀ ਵਧੀਆ ਫੀਲਿੰਗ ਆਉਂਦੀ ਹੈ। ਤੇ ਜਦੋਂ ਤੁਸੀਂ ਵੀ ਕਿਤੇ Pune ਆਓ ਤੇ ਇਹ ਸ਼ਨੀਵਾਰ ਵਾੜਾ ਕਿਲ੍ਹਾ ਜਿਹੜਾ ਇਹ ਜ਼ਰੂਰ ਦੇਖਣਾ।
ਇਹ ਸੀ ਪੂਨੇ ਦਾ ਸ਼ਨੀਵਾਰ ਵਾੜਾ ਤੇ ਇੱਥੇ ਘੁੰਮ ਕੇ ਆਪਾਂ ਨੂੰ ਬਹੁਤ ਵਧੀਆ ਲੱਗਾ। ਖਾਸ ਤੌਰ ਤੇ ਜਿਹੜਾ ਸੀ ਇੱਥੋਂ ਦਾ ਆਫੀਸਰ ਓਮਕਾਰ ਗਰੂਰ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਬਹੁਤ ਚੰਗੇ ਸੁਭਾਅ ਦੇ ਆ, ਬਹੁਤ ਚੰਗੇ ਵਿਚਾਰਾਂ ਵਾਲੇ ਆ ਤੇ ਖਾਸ ਤੌਰ ਤੇ ਜਦੋਂ ਆਪਾਂ ਪੰਜਾਬੀ ਉਹ ਪੰਜਾਬੀਆਂ ਨੂੰ ਮਿਲਦੇ ਆ ਤੇ ਬਹੁਤ ਵਧੀਆ ਲੱਗਦਾ। ਤੇ ਹੁਣ ਆਪਾਂ Pune ਦੇ ਕਿਸੇ ਹੋਰ ਸਾਈਡ ਤੇ ਜਾਂਦੇ ਆ।
ਆਪਾਂ ਇੱਕ ਹੋਰ Pune ਦੀ ਮਸ਼ਹੂਰ ਥਾਂ ਆਗੇ ਖਾਨ ਮਹਿਲ ਇੱਥੇ ਪਹੁੰਚ ਚੁੱਕੇ ਹਾਂ। ਬੁਲਟ ਆਪਾਂ ਇੱਥੇ ਖੜਾ ਕਰ ਦਿੱਤਾ ਤੇ ਕਰਾਉਣੇ ਇੱਥੋਂ ਆਪਣੀ ਟਿਕਟ ਤੇ ਵੇਖਦੇ ਹਾਂ ਆਗੇ ਖਾਨ ਮਹਿਲ ਦੇ ਵਿੱਚ ਕੀ ਕੁਛ ਹੈਗਾ। ਜਲਦੀ ਜਲਦੀ ਇਸ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤਾਂ ਜੋ ਆਪਾਂ ਹੋਰ ਤੁਹਾਨੂੰ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਭੇਜ ਸਕੀਏ।
ਇਸ ਕਾਊਂਟਰ ਤੇ ਨਾ
ਸਿਰਫ ਆਨਲਾਈਨ ਹੀ ਬੁਕਿੰਗ ਹੈ ਤੇ ਇੱਥੇ ਕੋਈ ਮੰਨ ਲਓ ਕੈਸ਼ ਨਹੀਂ ਲਈ ਜਾਂਦੀ। ਤੇ ਹੁਣ ਆਪਾਂ ਆਨਲਾਈਨ ਜਿਹੜਾ ਆਧਾਰ ਕਾਰਡ ਨਾਲ ਆਪਣਾ ਖਾਤਾ ਦੇ ਕੇ ਤੇ ਆਨਲਾਈਨ ਪੇਮੈਂਟ ਇਸ ਜਗ੍ਹਾ 'ਤੇ ਕਰਵਾ ਲਈ ਆ ਤੇ ਹੁਣ ਆਪਾਂ ਜਾ ਰਹੇ ਹਾਂ ਅੱਗੇ ਘੁੰਮਣ ਵਾਸਤੇ। ਤੇ ਹੁਣ ਤੁਹਾਨੂੰ ਦੂਰੋਂ ਥੋੜ੍ਹਾ ਜਿਹਾ ਵਿਊ ਦਿਖਾਉਣੇ ਆਗੇ ਖਾਨ ਪੈਲਸ ਦਾ। ਇਹ ਵੇਖੋ ਕਿੱਡਾ ਸ਼ਾਨਦਾਰ ਵਿਊ ਨਜ਼ਰ ਆ ਰਿਹਾ ਨਾ, ਪੂਰੀ ਘੈਂਟ ਗੱਲਬਾਤ ਲੱਗਦੀ ਪਈ ਹੈ। ਅੱਗੇ ਜਾ ਕੇ ਦੇਖਦੇ ਹਾਂ ਇਹਦੇ ਵਿੱਚ ਕੀ ਕੁਛ ਹੈਗਾ। ਹੁਣ ਇਸ ਮਹਿਲ ਦੇ ਵਿੱਚ ਇਹਦੀ ਬਰਾਂਡੇ ਦੇ ਵਿੱਚ ਆਪਾਂ ਐਂਟਰ ਕਰ ਚੁੱਕੇ ਹਾਂ ਤੇ ਅਗਲੇ ਬੰਨੇ ਆਪਾਂ ਜਾ ਰਹੇ ਹਾਂ ਆਗਾ ਖਾਨ ਮਹਿਲ ਦੇ ਪੈਲਸ ਦੇ ਵਿੱਚ। ਤੇ ਜਿਹੜੀ ਤੁਹਾਨੂੰ ਮੋਟੀ ਜਿਹੀ ਗੱਲ ਦੱਸਦੇ ਹਾਂ ਕਿ ਜਦੋਂ 1942 ਦੇ ਵਿੱਚ Mahatma gandi ਨੇ ਅੰਗਰੇਜ਼ਾਂ ਦੇ ਵਿਰੁੱਧ ਬਗਾਵਤ ਦੀ ਆਵਾਜ਼ ਉਠਾਈ ਸੀ ਤੇ ਉਹਨਾਂ ਨੇ ਕਿਹਾ ਵੀ ਜਾਂ ਤਾਂ ਅਸੀਂ ਭਾਰਤ ਦੇਸ਼ ਨੂੰ ਆਜ਼ਾਦ ਕਰਵਾ ਕੇ ਰਵਾਂਗੇ ਤੇ ਜਾਂ ਫਿਰ ਆਪਣੀ ਦੇਸ਼ ਦੀ ਆਜ਼ਾਦੀ ਲਈ ਆਪਣੇ ਜਿਹੜੇ ਆ ਪ੍ਰਾਣ ਤਿਆਗ ਦੇਵਾਂਗੇ। ਤੇ ਉਸ ਟਾਈਮ ਫਿਰ Mahatma gandi ਨੂੰ 21 ਮਹੀਨਿਆਂ ਦੀ ਜਿਹੜੀ ਆ ਨਜ਼ਰਬੰਦੀ ਲਈ ਰੱਖਿਆ ਗਿਆ ਸੀ। ਤੇ ਇਸ ਦੌਰਾਨ Mahatma gandi ਦੀ ਜਿਹੜੀ ਕਿ ਪਤਨੀ Kasturba, ਉਹਦੀ ਇਸ ਜਗ੍ਹਾ 'ਤੇ ਮੌਤ ਹੋ ਗਈ ਸੀ। ਤੇ ਇਹ Mahatma gandi ਦੀ ਜਿਹੜਾ ਅੰਦੋਲਨ ਹੈ, ਭਾਰਤ ਛੋੜੋ ਅੰਦੋਲਨ, ਜਿਹੜਾ ਉਸ ਟਾਈਮ ਅੰਗਰੇਜ਼ਾਂ ਦੇ ਵਿਰੁੱਧ ਚੱਲਿਆ ਸੀ, ਇਸ ਜਗ੍ਹਾ ਤੋਂ ਹੀ ਚੱਲਿਆ ਸੀ। Mahatma gandi ਨਾਲ ਇਹ ਵੀ ਜਗ੍ਹਾ ਕਾਫੀ ਮੇਲ ਖਾਂਦੀ ਤੇ Mahatma gandi ਨੂੰ ਕੈਦ ਵਿੱਚ ਰੱਖਣ ਕਰਕੇ ਇਹ ਜਗ੍ਹਾ ਕਾਫੀ ਜ਼ਿਆਦਾ ਫੇਮਸ ਹੋ ਚੁੱਕੀ ਹੈ।
Mahatma gandi ਦੀ ਮੂਰਤੀ ਬਣਾਈ ਹੋਈ ਹੈ ਤੇ ਉਹਨਾਂ ਨੇ ਮਤਲਬ ਜਿਵੇਂ ਇਹਨਾਂ ਨੂੰ ਇੱਕ ਬੰਦੀ ਦੇ ਤੌਰ 'ਤੇ ਇੱਥੇ ਬਿਠਾ ਕੇ ਰੱਖਿਆ ਆ।
ਇਸ ਜਗ੍ਹਾ 'ਤੇ ਘੁੰਮਣ ਵਾਲੇ ਬਹੁਤ ਥਾਵਾਂ ਤੋਂ ਮਤਲਬ ਆਉਂਦੇ ਇਸ ਚੀਜ਼ ਨੂੰ ਦੇਖਣ ਵਾਸਤੇ। ਤੇ ਇੱਧਰ ਵੀ Mahatma gandi ਦੀ ਜਿਹੜੀ ਵੀ ਮੰਨ ਲਓ ਉਹਨਾਂ ਨੇ ਅੰਦੋਲਨ ਭਾਰਤ ਛੱਡੋ ਅੰਦੋਲਨ ਚਲਾਇਆ ਸੀ, ਉਹਦੀਆਂ ਸਾਰੀਆਂ ਯਾਦਾਂ, ਉਹਨਾਂ ਦੇ ਜਿਹੜੇ ਵੀ ਇਹ ਪ੍ਰਚਾਰ, ਉਹ ਸਾਰਾ ਕੁਝ ਲਿਖਿਆ ਆ। ਤੇ ਇੱਥੇ ਵੀ Mahatma gandi ਦੀ ਬਹੁਤ ਵੱਡੀ ਜਿਹੜੀ ਆ ਸਟੈਚੂ ਬਣਿਆ ਆ। ਜਿਹੜੀ ਸਰਕਾਰੀ ਨੀਤੀ ਸੀ, Mahatma gandi ਨੇ ਵੀ ਉਹਨਾਂ ਦਾ ਵੀ ਵਿਰੋਧ ਕੀਤਾ ਸੀ। ਇਹ ਉਸ ਟਾਈਮ ਦੇ ਜਿਹੜੇ ਅੰਗਰੇਜ਼ ਆਫਿਸਰ ਹੈ, ਉਹਨਾਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਤੇ ਇਹ Mahatma gandi ਦੇ ਫਿਰ ਇੱਥੇ ਭਾਰਤ ਸਰਕਾਰ ਦਾ ਪ੍ਰਸਤਾਵ ਜਿਹੜਾ ਰੱਖਿਆ ਗਿਆ ਸੀ, ਉਹਦੇ ਬਾਰੇ ਕੁਝ ਜਾਣਕਾਰੀ ਦਿੱਤੀ ਗਈ ਹੈ। ਲਾਈਨ ਦੇ ਵਿੱਚ ਨਾ ਕਾਫੀ ਸਾਰੀਆਂ ਗੈਲਰੀਆਂ ਬਣੀਆਂ, ਜਿਵੇਂ 1 ਨੰਬਰ ਗੈਲਰੀ ਆ, ਜਿਹੜੀ 2 ਨੰਬਰ ਗੈਲਰੀ ਆ, ਫਿਰ 3 ਨੰਬਰ ਗੈਲਰੀ ਆ, ਉਹ ਲਾਈਨ ਤੱਕ ਸਾਰੀ ਗੈਲਰੀ ਹੀ ਬਣੀ ਹੋਈ ਹੈ ਜਿਹਦੇ ਵਿੱਚ ਸਾਰੀ ਹਿਸਟਰੀ ਲਿਖੀ ਹੋਈ ਹੈ। ਗੈਲਰੀ ਦੇ ਵਿੱਚ ਆਪਾਂ ਐਂਟਰ ਕੀਤੇ ਆ ਤੇ ਇਹਦੇ ਵਿੱਚ ਉਸ ਟਾਈਮ ਦੇ ਜਿਹੜੇ ਆ ਦੇਸ਼ ਦੀ ਆਜ਼ਾਦੀ ਵਾਸਤੇ ਜਿਹੜੇ ਲੜੇ ਸੀਗੇ ਤੇ ਉਹ ਮਤਲਬ ਚਿੱਤਰ ਜਿਹੜਾ ਉਹ ਪੇਸ਼ ਕੀਤਾ ਗਿਆ। ਤੇ ਆਹ ਉਸ ਟਾਈਮ ਦਾ ਜਿਹੜਾ ਰੇਡੀਓ ਪਿਆ ਹੋਇਆ, ਇਹ ਰੇਡੀਓ ਚੱਲ ਰਿਹਾ ਹੈਗਾ। ਉਦੋਂ ਜਿਹੜੇ 18ਵੀਂ 19ਵੀਂ ਸਦੀ ਦੇ ਵਿੱਚ ਜਿਹੜੇ ਰੇਡੀਓ ਚੱਲਦੇ ਹੁੰਦੇ ਸੀ, ਉਹ ਇੱਦਾਂ ਦੇ ਸੀ। ਜਿਵੇਂ ਮੰਨ ਲਓ ਇਹਨਾਂ ਨੂੰ ਕੋਈ ਡਾਟਾ ਮਿਲਦਾ ਸੀ। ਤੇ ਇਹ ਦੇਖੋ ਇੱਧਰ ਇਹਨਾਂ ਦੇ ਚਰਖੀ ਦਾ ਸੂਤ ਵਗੈਰਾ ਕੱਤਿਆ ਆ, ਉਹ ਸਾਰਾ ਕੁਝ ਪਿਆ ਆ। 6 ਨੰਬਰ ਗੈਲਰੀ, ਵਿਥਿਕਾ ਗੈਲਰੀ। ਇੱਧਰ Kasturba ਜਿਹੜੀ ਮਤਲਬ Mahatma gandi ਦੇ ਧਰਮ ਪਤਨੀ ਸੀ, ਉਹਨਾਂ ਬਾਰੇ ਲਿਖਿਆ ਗਿਆ। ਤੇ ਇੱਧਰ Mahatma gandi ਦੀ ਆ ਪਈਆਂ ਹੋਈਆਂ ਚੌਂਕੀਆਂ। ਉਹ ਗੈਲਰੀਆਂ ਤੋਂ ਬਾਅਦ ਦੇ ਵਿੱਚ ਕੁਝ ਪੋਰਸ਼ਨ ਇੱਧਰਲੇ ਬੰਨੇ ਬਣਿਆ, ਜਿੱਥੇ ਇੱਧਰ ਟੀ-ਸ਼ਰਟਾਂ ਵਗੈਰਾ ਇਹਨਾਂ ਨੇ ਸੇਲ ਕਰਨ ਵਾਸਤੇ ਰੱਖੀਆਂ ਹੋਈਆਂ ਨੇ। ਤੇ ਇਹ ਵੇਖੋ ਫਲਾਵਰ ਹੈ, ਫੁੱਲ ਬਹੁਤ ਵਧੀਆ ਲੱਗੇ ਆ। ਡਰਿੰਕਿੰਗ ਵਾਟਰ, ਪਾਣੀ ਪੀਣ ਵਾਸਤੇ ਇੱਧਰਲੀ ਸਾਈਡ ਤੇ।
ਵਾਟਰ ਕੂਲਰ ਵਗੈਰਾ ਲੱਗੇ ਆ ਵੀ ਫੁੱਲ ਲਾਲ, ਮਤਲਬ ਦਰਖਤ ਹੀ ਇਦਾਂ ਦੇ ਆ ਫੁੱਲਾਂ ਦੇ ਤੇ ਬਹੁਤ ਸੋਹਣੇ ਆ ਲਾਲ ਲਾਲ ਰੰਗ ਦੇ ਫੁੱਲ।
ਘੈਂਟ ਲੱਗਾ ਆ।
ਨੇ ਮੰਨਿਆ ਲਿਖਿਆ ਗਾਂਧੀ ਜੀ ਇਸੀ ਪਦ ਸੇ ਸਮਾਧੀ ਕੀ ਓਰ ਜਾਤੇ ਥੇ। ਦੇਖਦੇ ਆ ਇੱਥੇ ਕਿੱਧਰ ਜਾਂਦੇ।
ਇੱਧਰਲੇ ਬੰਨੇ
ਬਣੀ ਹੋਈ Kasturba ਗਾਂਧੀ ਦਾ ਸਮਾਰਕ ਬਣਿਆ ਆ। ਪਹੁੰਚ ਚੁੱਕੇ ਆ ਇੱਥੇ Kasturba ਦੀ ਜਿਹੜੀ ਮਤਲਬ Mahatma gandi ਦੀ ਪਤਨੀ ਸੀ, ਉਹਦੀ ਸਮਾਧੀ ਬਣੀ ਹੈ। ਤੇ ਇੱਧਰ Mahatma gandi ਨੇ ਜਿਹੜੇ ਉਹਨਾਂ ਦੇ ਜਿਹੜੀਆਂ ਅਸਥੀਆਂ ਨੇ ਦਿੱਲੀ ਤੋਂ ਇਸ ਜਗ੍ਹਾ ਤੇ ਲਿਆਂਦੀਆਂ ਗਈਆਂ ਸੀ। ਤੇ ਇੱਧਰਲੇ ਬੰਨੇ ਜਿਹੜੇ ਆ Kasturba ਦੀ ਆ ਜਿਹੜੀ ਸਮਾਧੀ ਬਣੀ ਹੋਈ ਆ। ਤੇ ਇਹ ਤੁਹਾਨੂੰ ਦਿਖਾਉਣੇ ਵੀ ਜਿਹੜੀ ਇੱਥੇ ਸ਼੍ਰੀ ਮਹਾਦੇਵ ਹਰ ਜਿਹੜੇ Mahatma gandi ਦੇ ਜਿਹੜੇ ਸੀਗੇ ਆਪਣੇ ਸਿਕਿਉਰਿਟੀ ਸੈਕਟਰੀ ਜਿਨ੍ਹਾਂ ਨੂੰ ਕਹਿੰਦੇ ਵੀ ਜਿਨ੍ਹਾਂ ਨੇ ਸਾਰਾ ਦੇਖ ਰੇਖ ਕਰਦੇ ਸੀਗੇ Mahatma gandi ਬਾਰੇ ਜਾਂ ਉਹਨਾਂ ਦੀ ਪਤਨੀ ਬਾਰੇ, ਜਿਹੜੀ ਸਾਰੀ ਨੌਲੇਜ ਰੱਖਦੇ ਸੀ, ਇਹ ਉਹਨਾਂ ਦੀ ਆ। ਤੇ ਇਹ Mahatma gandi ਦੀ ਪਤਨੀ Kasturba ਗਾਂਧੀ ਦੀ ਤੇ ਉਹ Mahatma gandi ਦੀ ਜਿਹੜੀ ਆ ਸਮਾਧ ਬਣੀ ਹੋਈ ਆ। ਦੀ ਨੂੰ ਜਾਣ ਵਾਲਾ ਇਹ ਵਾਲਾ ਰਸਤਾ ਹੈਗਾ। ਇੱਧਰਲੇ ਬੰਨੇ ਤੁਸੀਂ ਆਉਂਦੇ ਜਦੋਂ ਇਹ ਲਾਇਬ੍ਰੇਰੀ ਵਗੈਰਾ ਦੇਖ ਕੇ ਤੇ ਇਸ ਰਸਤੇ ਰਾਹੀਂ ਜਿਹੜੇ Kasturba ਤੇ Mahatma gandi ਦੀਆਂ ਜਿਹੜੀਆਂ ਅਸਥੀਆਂ ਤੇ ਜਿੱਥੇ ਉਹਨਾਂ ਦਾ Kasturba ਦਾ ਸੰਸਕਾਰ ਕੀਤਾ ਗਿਆ ਸੀ।
ਲਓ ਜੀ, ਇਹ ਸੀ Mahatma gandi ਨਾਲ ਜੁੜੀਆਂ ਕੁਝ ਯਾਦਾਂ ਇਸ ਪੈਲਸ ਦੇ ਵਿੱਚ, ਜਿਹੜਾ ਕਿ ਸੰਭਾਲ ਕੇ ਰੱਖਿਆ ਗਿਆ ਤੇ ਬਹੁਤ ਸੋਹਣਾ ਬਣਾਇਆ ਆ ਦੇਖਣ ਨੂੰ, ਜਾਂ ਮੰਨ ਲਓ ਘੁੰਮਣ ਫਿਰਨ ਨੂੰ ਜਾਂ ਸ਼ਾਮ ਦਾ ਵਿਊ ਲੈਣ ਵਾਸਤੇ ਤੁਸੀਂ ਇੱਥੇ ਆ ਸਕਦੇ ਜੇ। ਇਹ ਆ Pune ਦੇ ਵਿੱਚ ਜਿਹੜਾ ਮੰਨ ਲਓ ਫੇਮਸ ਜਗ੍ਹਾ ਦੇ ਵਿੱਚੋਂ ਇੱਕ ਜਗ੍ਹਾ ਗਿਣੀ ਜਾਂਦੀ ਹੈ।
ਇਹ ਤੋਂ ਆਪਾਂ ਨਾ ਅਹਿਮਦਨਗਰ ਜਾ ਰਹੇ ਆ ਤੇ ਇਸ ਟਾਈਮ ਤਕਰੀਬਨ 3:15 ਹੋ ਚੁੱਕੇ ਆ ਤੇ ਅੱਜ ਤਾਂ ਬ੍ਰੇਕਫਾਸਟ ਵੀ ਨਹੀਂ ਕੀਤਾ ਤੇ ਰੋਟੀ ਕੁਛ ਨਹੀਂ ਖਾਧਾ ਹੈਗਾ। ਤੇ ਪਰ ਆਹ ਮਤੀਰੇ ਵੇਖ ਕੇ ਤੇ ਦਿਲ ਬੜਾ ਕਰਦਾ ਸੀ ਕਿ ਮੈਂ ਕਿਹਾ ਵੀ ਇਹ ਖਾਂਦੇ ਅੱਜ। ਇਹ ਬਾਈ ਚੀਰ ਕੇ ਦੇਣ ਲੱਗਾ। ਤੇ ਅਹਿਮਦਾਨਗਰ ਜਿਹੜਾ ਨਾ ਇੱਥੋਂ ਤਕਰੀਬਨ ਲਗਭਗ 80-90 ਕਿਲੋਮੀਟਰ ਦੂਰ ਹੈ।
ਦੇਖੋ ਖਾ ਕੇ।
ਹਾਂ, ਖਾ ਕੇ ਦੇਖਦੇ ਬਈ। ਲਓ ਵੀ ਇਹ ਚੀਰ ਕੇ ਇਹਨਾਂ ਦਿੱਤੇ ਆ ਤੇ ਖਾਣੇ ਹੁਣ ਆਪਾਂ ਇਹਨਾਂ ਨੂੰ। ਮਤੀਰੇ ਖਾਣ ਤੋਂ ਬਾਅਦ ਦੇ ਵਿੱਚ ਸਫ਼ਰ ਨੂੰ ਆਪਾਂ ਫੇਰ ਇੱਕ ਵਾਰੀ ਖਿੱਚ ਦਿੱਤਾ। ਤੇ ਇਹ ਜਿੱਥੇ ਆਪਾਂ ਰੁਕੇ ਸੀ ਇਹ ਛੋਟਾ ਜਿਹਾ ਸ਼ਹਿਰ ਹੈ ਸੁਪਾ। ਤੇ ਜਿਹੜਾ ਇਹ ਰੋਡ ਜਿਹਦੇ ਤੇ ਆਪਾਂ ਚੱਲਦੇ ਪਏ ਆ ਇਹ ਆ NH 753F। ਤੇ ਅਹਿਮਦਨਗਰ ਜਿਹੜਾ ਇੱਥੋਂ ਤਕਰੀਬਨ 60 ਕਿਲੋਮੀਟਰ ਅੱਗੇ ਆ। ਵਿਊ ਤੁਸੀਂ ਵੇਖੋ ਆਸ-ਪਾਸ ਦਾ ਵਿਊ ਬਹੁਤ ਹੀ ਵਧੀਆ ਲੱਗ ਰਿਹਾ, ਰੋਡ ਬਿਲਕੁਲ ਸਾਫ਼ ਨੇ ਤੇ ਆਪਾਂ ਜਾ ਰਹੇ ਹਾਂ ਅੱਗੇ ਅਹਿਮਦਨਗਰ ਵੱਲ ਨੂੰ।
ਟਾਈਮ ਹੋ ਗਿਆ ਹੈ 5:30 ਦਾ ਤੇ ਆਪਾਂ ਇਸ ਟਾਈਮ ਅਹਿਮਦਨਗਰ ਤੇ ਜਾਣਾ ਆਪਾਂ ਔਰੰਗਾਬਾਦ ਤੇ ਔਰੰਗਾਬਾਦ ਨੂੰ ਜਾ ਰਹੇ ਆ। ਹਜੂਰ ਸਾਹਿਬ ਬਾਅਦ ਚ ਆਪਾਂ ਪਹੁੰਚਾਂਗੇ ਨੰਦੇੜ ਸਾਹਿਬ। ਪਿਆਸ ਬਹੁਤ ਜ਼ਿਆਦਾ ਲੱਗੀ ਸੀ ਤੇ ਇਸੇ ਕਰਕੇ ਸੋਚਿਆ ਵੀ ਕੋਕੋਨਟ ਦਾ ਪਾਣੀ ਪੀਂਦੇ ਆ। ਤੇ ਇਸ ਚੀਜ਼ ਨੂੰ ਲੱਭਦੇ ਲੱਭਦੇ ਅਸੀਂ ਤਕਰੀਬਨ ਤਕਰੀਬਨ ਲਗਭਗ 30-40 ਕਿਲੋਮੀਟਰ ਆ ਗਏ ਤੇ ਹੁਣ ਆਪਾਂ ਨੂੰ ਇਹ ਬਾਈ ਮਿਲਿਆ ਤੇ ਇਹਦੇ ਕੋਲ ਆਪਾਂ ਕੋਕੋਨਟ ਦਾ ਪਾਣੀ ਪੀਂਦੇ ਆ ਤੇ ਫਿਰ ਸਫ਼ਰਾਂ ਨੂੰ ਆਪਾਂ ਅੱਗੇ ਖਿੱਚਾਂਗੇ। ਲੈ ਬਈ ਇਹ ਆ ਨਾਰੀਅਲ, ਵੈਸੇ ਕਾਫੀ ਵੱਡਾ ਨਾਰੀਅਲ ਹੈ ਤੇ ਬਾਕੀ ਪਾਣੀ ਵੀ ਮੈਨੂੰ ਲੱਗਦਾ ਕਾਫੀ ਜ਼ਿਆਦਾ ਹੋਏਗਾ ਇਹਦੇ ਵਿੱਚ।
ਕਿਵੇਂ ਲੱਗਿਆ?
ਟੇਸਟ ਤਾਂ ਵਧੀਆ, ਇਹਦੇ ਵਿੱਚ ਨਾ ਗਿਰੀ ਵੀ ਹੈਗੀ ਆ, ਆਹ ਕੱਚੀ ਗਿਰੀ ਆ ਤੇ ਪਾਣੀ ਵੀ ਬਹੁਤ ਹੈਗਾ।
ਹੂੰ ਹੂੰ ਹੂੰ
ਜਿਹੜਾ ਆਪਾਂ ਪਹਿਲਾਂ ਪੀਤਾ ਸੀ ਨਾ ਉਹਦੇ ਨਾਲੋਂ ਜ਼ਿਆਦਾ ਘੈਂਟ ਹੈ।
ਹੂੰ।
ਇਹ ਬਾਈ ਹੁਣ ਨਾ ਮਾਰ ਕੇ ਦਾਤਰ ਤੇ ਕੱਢਤੀ ਗਿਰੀ। ਇਹਨਾਂ ਨੂੰ ਹਿਸਾਬ ਬਹੁਤ ਹੁੰਦਾ ਵੀ ਗਿਰੀ ਕੱਢਣ ਦਾ ਨਾ, ਮਿੰਟੋ ਮਿੰਟੀ ਗਿਰੀ ਕੱਢ ਕੇ ਪਰਾਂ। ਤੇ ਆਪਾਂ ਜਿਵੇਂ ਘਰੇ ਛਿਲਦੇ ਆ ਤਾਂ ਕਿੰਨਾ ਕਿੰਨਾ ਟਾਈਮ ਲੱਭਦੇ ਰਹਿੰਦੇ ਆ, ਤੇ ਇਹਨਾਂ ਦਾ ਰੋਜ਼ ਦਾ ਕੰਮ ਹੈ, ਇਹਨਾਂ ਨੂੰ ਤਜਰਬਾ ਬੜਾ ਹੀ ਜ਼ਿਆਦਾ। ਬਾਈ ਨੇ ਗਿਰੀ ਕੱਢ ਕੇ ਦੇ ਦਿੱਤੀ ਆ, ਕੱਚੀ ਆ, ਦੁੱਧ ਵਰਗੀ ਗਿਰੀ, ਬਾਹਲੀ ਜ਼ਿਆਦਾ ਟੇਸਟ ਹੈ, ਖਾਣ 'ਚ ਪੂਰੀ ਗੱਲਬਾਤ ਹੈ ਵੀ। ਤਕਰੀਬਨ 8:30 ਵੱਜ ਚੁੱਕੇ ਨੇ ਤੇ ਆਪਾਂ ਪਹੁੰਚੇ ਹਾਂ ਸਾਈ ਕੁੰਜ ਢਾਬਾ। ਤੇ ਇੱਥੋਂ ਨੰਦੇੜ ਸਾਹਿਬ ਰਹਿ ਗਿਆ 195 ਕਿਲੋਮੀਟਰ ਦੂਰ, ਤੇ ਆਪਾਂ ਜਾ ਰਹੇ ਹਾਂ ਨੰਦੇੜ ਸਾਹਿਬ ਨੂੰ ਸਵੇਰੇ। ਤੇ ਇੱਥੇ ਬੈਠ ਕੇ ਆਪਾਂ ਹੁਣ ਰਾਤ ਦੀ ਰੋਟੀ ਖਾਵਾਂਗੇ। ਤੇ ਉਹ ਆਪਣਾ ਖੜਾ ਆ ਬੁਲਟ, ਤੇ ਇੱਥੇ ਆਪਾਂ ਟੈਂਟ ਲਾਵਾਂਗੇ ਤੇ ਰਾਤ ਆਪਾਂ ਇੱਥੇ ਗੁਜ਼ਾਰਾਂਗੇ। ਅੱਜ ਦਾ ਸਫ਼ਰ ਵੀ ਕਾਫੀ ਲੰਬਾ ਹੋ ਗਿਆ ਕਿਉਂਕਿ ਆਪਾਂ Pune ਤੋਂ ਪਿੱਛੋਂ ਹੀ ਚੱਲੇ ਸੀਗੇ ਤੇ ਉਸ ਤੋਂ ਬਾਅਦ 'ਚ Pune ਦੇ ਵਿੱਚ ਦੋ ਤਿੰਨ ਥਾਵਾਂ 'ਤੇ ਵਿਜ਼ਿਟ ਕਰਕੇ ਤੇ ਹੁਣ ਆਪਾਂ ਇਹ ਸਾਈ ਕੁੰਜ ਢਾਬੇ 'ਤੇ ਪਹੁੰਚੇ ਹਾਂ। ਇੱਥੇ ਖਾਂਦੇ ਹਾਂ ਰੋਟੀ। ਤੇ ਅੱਜ ਦਾ Vlog ਇੰਨਾ ਹੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ। ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।